ਤੁਸੀਂ ਜਾਣਦੇ ਹੋ ਕਿ ਬਲਾਕ ਸੰਮਤੀ ਚੋਣਾਂ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ, ਜਿਹਦੇ ਆਧਾਰ ਤੇ ਵੱਖ-ਵੱਖ ਪਾਰਟੀਆਂ ਵੱਲੋਂ ਉਤਾਰੇ ਗਏ ਉਮੀਦਵਾਰਾਂ ਵੱਲੋਂ ਆਪਣੀ ਆਪਣੀ ਚੋਣ ਮੁਹਿੰਮ ਜਿਹੜੀ ਉਹ ਤੇਜ਼ ਕਰ ਦਿੱਤੀ ਗਈ ਹੈ। ਹਰ ਪਾਰਟੀ ਆਪਣੇ ਉਮੀਦਵਾਰ ਦੇ ਨਾਲ ਖੜ੍ਹੀ ਹੈ ਔਰ ਹਰ ਪਾਰਟੀ ਦਾ ਉਮੀਦਵਾਰ ਜਿਹੜੀ ਆਪਣੀ ਜਿੱਤ ਦਾ ਦਾਅਵਾ ਕਰ ਰਿਹਾ। ਸਾਡੇ ਨਾਲ ਨਾ ਜ਼ੋਨ ਨੰਬਰ 12 ਤੋਂ ਸ਼੍ਰੀਮਤੀ ਰਾਜ ਰਾਣੀ ਜੀ, ਪਹਿਲਾਂ ਵੀ ਵੱਖ-ਵੱਖ ਅਹੁਦਿਆਂ ਸਰਪੰਚ ਵੀ ਰਹਿ ਚੁੱਕੇ ਨੇ, ਬਲਾਕ ਸੰਮਤੀ ਦੇ ਵਾਈਸ ਚੇਅਰਮੈਨ ਵੀ ਰਹਿ ਚੁੱਕੇ ਨੇ। ਇਹਨਾਂ ਨੂੰ ਫਿਰ ਇਸ ਵਾਰ ਸਾਬਕਾ ਮੰਤਰੀ ਤੇ ਵਿਧਾਇਕਾ ਮੈਡਮ ਅਰੁਣਾ ਚੌਧਰੀ ਅਤੇ ਸੀਨੀਅਰ ਨੇਤਾ ਅਸ਼ੋਕ ਚੌਧਰੀ ਜੀ, ਜਿਨ੍ਹਾਂ ਨੇ ਪੰਜਵੀਂ ਵਾਰ ਇਹਨਾਂ ਨੂੰ ਇੱਕ ਵਾਰ ਫਿਰ ਟਿਕਟ ਦੇ ਕੇ ਨਿਵਾਜਿਆ, ਇਹਨਾਂ ਤੇ ਭਰੋਸਾ ਜਤਾਇਆ। ਉਹਨਾਂ ਕੋਲ ਜਾਣਦੇ ਹਾਂ ਕਿ ਕਿੰਨਾ ਕੁ ਮੈਡਮ ਵਿਸ਼ਵਾਸ ਹੈ ਇਸ ਵਾਰ ਫਿਰ ਜਿੱਤ ਦਾ ਵੀ ਇਤਿਹਾਸ ਰਚਣ ਦਾ।
ਮੈਂ ਰਾਜ ਰਾਣੀ, ਕੋਠੇ ਸਦਾਨਾ, ਜ਼ੋਨ ਨੰਬਰ ਮੇਰਾ 12, ਪਟੋਇਆਂ ਤੋਂ। ਬਲਾਕ ਸੰਮਤੀ ਇਲੈਕਸ਼ਨ ਇਸ ਵਾਰ ਮੈਂ ਫਿਰ ਲੜ ਰਹੀ ਹਾਂ। ਮੈਡਮ ਅਰੁਣਾ ਚੌਧਰੀ ਦੀ ਰਹਿਨੁਮਾਈ ਹੇਠ ਪੰਜਵੀਂ ਵਾਰ ਮੈਨੂੰ ਇਸ ਵਾਰੀ ਮੈਡਮ ਨੇ ਟਿਕਟ ਦਿੱਤੀ ਹੈ। ਇਹ ਜਨਤਾ ਦੀ ਜਿੱਤ ਹੁੰਦੀ ਹੈ, ਮੇਰੀ ਜਿੱਤ ਕੋਈ ਨਹੀਂ। ਮੈਡਮ ਅਰੁਣਾ ਚੌਧਰੀ ਦੀ ਜਿੱਤ ਹੁੰਦੀ ਹੈ ਜੀ। ਬਸ ਮੈਂ ਤਾਂ ਇੱਕ ਜਰੀਆ ਹੀ ਹਾਂ ਵੀ ਉਹਨਾਂ ਵਾਸਤੇ। ਬਾਕੀ ਵੋਟਰ ਸਪੋਰਟਰ ਬਹੁਤ ਮੇਰਾ ਮਤਲਬ ਇਸਤੇਮਾਲ ਕਰਦੇ ਆ, ਮੈਂ ਉਹਨਾਂ ਦੇ ਕਰਦੀ ਹਾਂ ਜੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਕੋਲ ਵੋਟਾਂ ਮੰਗੋਗੇ? ਕੀ ਕੀ ਲੋਕਾਂ ਨੂੰ ਤੁਸੀਂ ਜਿਹੜੇ ਕੰਮ ਗਿਣਾਓਗੇ ਆਪਣੀ ਪਾਰਟੀ ਵੱਲੋਂ ਜਾਂ ਮੈਡਮ ਵੱਲੋਂ?
ਮੇਰੀ ਲੋਕਾਂ ਦੇ ਅੱਗੇ ਅਪੀਲ ਇਹੀ ਹੈ ਕਿ ਲੋਕ ਬਹੁਤ ਜ਼ਿਆਦਾ ਮੈਡਮ ਸਾਡੀ ਅਰੁਣਾ ਚੌਧਰੀ ਮੈਡਮ ਕੈਬਨਿਟ ਮੰਤਰੀ ਜਿਹੜੀ ਆ, ਬਹੁਤ ਕੰਮ ਕਰਵਾਉਂਦੀ ਆ। ਕੋਈ ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਪਿੰਡਾਂ 'ਚ ਰਿਹਾ ਹੋਵੇ। ਕੈਬਨਿਟ ਮੰਤਰੀ ਹੁੰਦਿਆਂ ਹੋਇਆਂ ਵੱਧ ਤੋਂ ਵੱਧ ਲੋਕਾਂ ਨੂੰ ਮਤਲਬ ਪਿੰਡ 'ਚ ਪੰਚਾਇਤ ਨੂੰ ਗ੍ਰਾਂਟਾਂ ਦਿੱਤੀਆਂ ਔਰ ਜਿਹੜੇ ਕਾਫੀ ਪਿੰਡ ਵਿੱਚ ਕੰਮ ਜਿਹੜੇ ਆ ਹੋ ਚੁੱਕੇ ਆ ਔਰ ਜਿਹੜੇ ਅਧੂਰੇ ਰਹਿ ਗਏ ਆ, ਉਹ ਸਾਡੀ ਆਉਣ ਵਾਲੀ ਸਰਕਾਰ ਜਿਹੜੀ, ਸਾਨੂੰ ਪੂਰਾ ਭਰੋਸਾ ਕਿ ਸਾਡੀ ਸਰਕਾਰ ਆਏਗੀ ਔਰ ਜਿਹੜੇ ਰਹਿੰਦੇ ਕੰਮ ਉਹ ਵੀ ਕਰਵਾਵਾਂਗੇ।
ਮੈਡਮ, ਦੇਖਣ 'ਚ ਆਉਂਦਾ ਕਿ ਜਦੋਂ 2022 ਦੀਆਂ ਚੋਣਾਂ ਸੀ ਤਾਂ ਆਪ ਪਾਰਟੀ ਨੇ ਬੜੇ ਬੜੇ ਵੱਡੇ ਦਾਅਵੇ, ਬੜੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ। ਤੁਸੀਂ ਵੀ ਇੱਕ ਮਹਿਲਾ ਹੋ, ਮਹਿਲਾਵਾਂ ਨਾਲ ਵੀ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਜਦੋਂ ਅਸੀਂ 2022 'ਚ ਸੱਤਾ 'ਚ ਆਵਾਂਗੇ ਤੇ ਲੋਕਾਂ ਨੂੰ, ਉਹ ਜਿਹੜੀਆਂ ਮਹਿਲਾਵਾਂ ਨੇ ਪੰਜਾਬ ਦੀਆਂ, ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਕੀ ਤੁਹਾਨੂੰ ਮਿਲ ਗਿਆ ਜੀ?
ਜੀ ਨਹੀਂ ਜੀ, ਕਿਸੇ ਨੂੰ ਵੀ। ਮਹਿਲਾਵਾਂ ਦਾ ਜਿਹੜਾ ਦਿਲ ਬਹੁਤ ਟੁੱਟਿਆ ਹੈ। ਲੋਕੀ ਹੁਣ ਕਹਿੰਦੇ ਬਸ ਝਾੜੂ ਜਿਹੜਾ ਤੀਲਾ ਤੀਲਾ ਕਰ ਦੇਣਾ ਅਸੀਂ। ਅਸੀਂ ਇਸ ਪਾਰਟੀ ਦਾ ਹੁਣ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਸਾਡੇ ਨਾਲ ਬਹੁਤ ਵੱਡਾ ਇਹਨਾਂ ਨੇ ਦਾਅਵਾ ਕੀਤਾ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਫਿਰ ਕਹਿੰਦੇ ਤੁਹਾਨੂੰ 1100-1100 ਰੁਪਇਆ ਦੇਵਾਂਗੇ। ਇਹਨਾਂ ਨੇ ਕੁਛ ਵੀ ਮਤਲਬ ਮਹਿਲਾਵਾਂ ਦੇ ਪੱਲੇ ਨਹੀਂ ਪਾਇਆ।
ਪਹਿਲਾਂ ਸਰਪੰਚੀ ਹੁੰਦੀ ਹੈ, ਇੱਕ ਪਿੰਡ ਤੋਂ ਤੁਸੀਂ ਸਰਪੰਚੀ ਲੜਦੇ ਸੀ, ਹੁਣ ਤੁਹਾਨੂੰ ਹੋਰ ਪੰਜ ਸੱਤ ਪਿੰਡ ਨਾਲ ਜੋੜੇ ਗਈ ਹੈ। ਕਿੱਦਾਂ ਦਾ ਰਿਸਪੌਂਸ ਮਿਲਿਆ? ਤੁਸੀਂ ਘਰ ਘਰ ਜਾ ਰਹੇ ਹੋ।
ਬਹੁਤ ਵਧੀਆ ਮਿਲਿਆ ਰਿਸਪੌਂਸ ਜੀ। ਇਹ ਮੈਡਮ ਦੇ ਨਾਲ ਹੀ ਜਾਂਦੇ ਹਾਂ ਪਿੰਡਾਂ 'ਚ ਵੀ, ਵੈਸੇ ਇਕੱਲੇ ਵੀ ਜਾਂਦੇ ਹਾਂ ਅਤੇ ਬਹੁਤ ਵਧੀਆ ਰਿਸਪੌਂਸ ਮਿਲਦਾ ਪਿਆ।
ਚੋਣ ਤੇ ਇੱਕ ਨਹੀਂ ਮਾਨ ਹੁੰਦੀ, ਲੇਕਿਨ ਤੁਸੀਂ ਚਾਰ ਚੋਣਾਂ ਪਹਿਲਾਂ ਜਿੱਤ ਚੁੱਕੇ ਹੋ, ਪੰਜਵੀਂ ਚੋਣ ਵਿੱਚ ਫਿਰ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸ ਵਾਰ ਕੀ ਲੱਗ ਰਿਹਾ ਤੁਹਾਨੂੰ?
ਇਸ ਵਾਰ ਵੀ ਮੈਨੂੰ ਲੱਗ ਰਿਹਾ ਕਿ ਵਿਸ਼ਵਾਸ ਹੈ ਪੂਰਾ ਜਨਤਾ 'ਤੇ ਕਿ ਫਤਵਾ ਦੇਣਗੇ।
ਕੀ ਅਪੀਲ ਕਰਦੇ ਹੋ ਆਖਰ ਦੇ ਵਿੱਚ ਲੋਕਾਂ ਨੂੰ, ਵੋਟਰਾਂ ਸਪੋਰਟਰਾਂ ਨੂੰ?
ਵੋਟਾਂ ਸਪੋਰਟਰਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਜਿਸ ਤਰ੍ਹਾਂ ਅੱਗੇ ਮੇਰਾ ਸਾਥ ਦਿੱਤਾ, ਇਸ ਵਾਰੀ ਫੇਰ ਸਾਥ ਦੇਣ ਔਰ ਮੈਡਮ ਦੀ ਜਿੱਤ ਹੈ, ਇਹ ਮੈਡਮ ਅਰੁਣਾ ਚੌਧਰੀ ਦੀ ਜਿੱਤ ਹੈ ਜੀ।
ਸ਼੍ਰੀਮਤੀ ਰਾਜ ਰਾਣੀ ਜੀ ਸਾਡੇ ਨਾਲ ਸੀ, ਜਿਹੜੇ ਇੱਕ ਵਾਈਸ ਚੇਅਰਮੈਨ ਵੀ ਰਹਿ ਚੁੱਕੇ ਨੇ ਬਲਾਕ ਸੰਮਤੀ ਦੇ। ਉਹਨਾਂ ਦੇ ਹਸਬੈਂਡ, ਉਹਨਾਂ ਦੇ ਪਤੀ ਜਿਹੜੇ ਨਾਲ ਨੇ ਜੋਗਿੰਦਰਪਾਲ ਜੀ, ਉਹ ਵੀ ਆਪਣੀ ਧਰਮ ਪਤਨੀ ਦਾ ਬੜਾ ਸਹਿਯੋਗ ਕਰਦੇ ਆ। ਅਕਸਰ ਦੇਖਿਆ ਕਿ ਜਦੋਂ ਕਿਤੇ ਮੀਟਿੰਗਾਂ ਹੁੰਦੀਆਂ ਜਾਂ ਕਿਤੇ ਉਹਨਾਂ ਦੀ ਕੰਪੇਨ ਕਰਨੀ ਹੁੰਦੀ ਹੈ ਤਾਂ ਨਾਲ ਜਾਂਦੇ ਨੇ ਉਹਨਾਂ ਦੇ। ਉਹਨਾਂ ਕੋਲ ਜਾਂਦੇ ਆ। ਸਰ, ਤੁਸੀਂ ਵੀ ਦੱਸੋ ਸਾਨੂੰ ਦੋ ਲਾਈਨਾਂ ਕਿ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਇਸ ਵਾਰ, ਕਿਉਂਕਿ ਇਸ ਵਾਰ ਚੁਕੋਣਾ ਮੁਕਾਬਲਾ, ਚਾਰਾਂ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਉਹ ਮੈਦਾਨ ਦੇ ਵਿੱਚ ਉਤਾਰੇ ਨੇ। ਕਿੱਦਾਂ ਲੱਗ ਰਿਹਾ ਇਸ ਵਾਰ ਜੀ?
ਦੇਖੋ ਜੀ, 100% ਹੈ ਵੀ ਜਿਹੜੀ ਕਾਂਗਰਸ ਪਾਰਟੀ ਉਹ ਜਿੱਤੇਗੀ ਤੇ ਜ਼ੋਨ ਨੰਬਰ 12 ਤੇ ਸ਼੍ਰੀਮਤੀ ਰਾਜ ਰਾਣੀ ਜਿੱਤੇਗੀ।
ਕਿਸ ਤਰ੍ਹਾਂ, ਕਿੱਦਾਂ ਭਾਜੀ ਦਾਅਵਾ ਕਰਦੇ ਹੋ, ਕਿਸ ਤਰ੍ਹਾਂ, ਕਿਉਂ ਦਾਅਵਾ ਕਰਦੇ ਹੋ?
ਕਿਉਂਕਿ ਵੋਟਰਾਂ ਦਾ ਪੂਰਾ ਸਪੋਰਟ ਹੈ ਸਾਨੂੰ।
ਅੱਛਾ ਜੀ।
ਇਸ ਕਰਕੇ ਅਸੀਂ ਦਾਅਵਾ ਕਰਦੇ ਵੀ ਅਸੀਂ ਜਿੱਤਾਂਗੇ।
ਲਓ ਜੀ, ਬੜਾ ਵੱਡਾ ਇੱਕ ਕੌਨਫੀਡੈਂਸ ਲੈਵਲ ਇਹਨਾਂ ਦਾ ਦੋਨਾਂ ਮੀਆਂ ਬੀਵੀ ਦਾ ਬੜਾ ਵਧਿਆ ਕਿ ਸਾਨੂੰ ਜੇ ਅੱਗੇ ਲੋਕੀ ਸਹਿਯੋਗ ਕਰਦੇ ਆ, ਲੋਕੀ ਸਾਨੂੰ ਵੋਟਰ ਸਪੋਰਟਰ ਸਾਡੀ ਮਦਦ ਕਰਦੇ ਆ, ਅਸੀਂ ਵੋਟਾਂ ਪਾਉਂਦੇ ਨੇ, ਲੇਕਿਨ ਇਸ ਵਾਰ ਫਿਰ ਉਹਨਾਂ ਆਪਣੀ ਵੱਡੀ ਜਿੱਤ ਦਾ ਦਾਅਵਾ ਕੀਤਾ ਹੈ। ਮੇਰੇ ਸਹਿਯੋਗੀ ਕੈਮਰਾਮੈਨ ਸਾਬੀ ਦੇ ਨਾਲ ਮੈਂ ਡਾਕਟਰ ਰਮੇਸ਼ ਸਿੰਘ, LIVING PUNJAB NEWS, Dinanagar.